ਹਰਬਲ ਗਾਰਡਨ, ਸਾਰੇ ਤਰ੍ਹਾਂ ਦੇ ਗਾਰਡਨ ਬੀਜੇ ਨੇ ਉਹਨਾਂ ਨੇ। ਆ ਜਾਓ ਜੀ। ਮੈਂ ਤੁਹਾਡਾ ਆਪਣਾ ranjodh singh Ramgarhia। ਇਸ ਟਾਈਮ ਆਪਾਂ ਖੜੇ ਹਾਂਗੇ ਹਿਮਾਚਲ ਦੇ ਵਿੱਚ। ਜਿਨ੍ਹਾਂ ਨੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਉਣ ਵਾਲੀ ਹਰ ਇੱਕ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਤੁਹਾਡੀ ਨੌਲੇਜ ਵਾਸਤੇ ਤੁਹਾਨੂੰ ਦਿਖਾ ਰਹੇ ਹਾਂ, ਜਿੰਨੇ ਆਪਾਂ ਅੱਜ ਮੈਡੀਸਨ ਖਾ ਰਹੇ ਹਾਂਗੇ, ਉਹ ਤਾਂ ਭਰਾਵੋ ਇੱਕ ਉਹਦਾ ਇੱਕ ਮਤਲਬ ਡੁਪਲੀਕੇਟ ਕਾਪੀ ਆ। ਤੇ ਜੇ ਆਪਾਂ ਨੈਚੁਰਲ ਵਿੱਚ ਖਾਣੀ ਹੋਵੇ ਤਾਂ ਆਪਾਂ ਉਹ ਘਰੇ ਆਪਦੇ ਪੌਦੇ ਬੀਜ ਸਕਦੇ ਹਾਂ, ਉਗਾ ਸਕਦੇ ਹਾਂ। ਜਿਵੇਂ ਆਪਾਂ ਮਿਰਚਾਂ ਦੇ ਬੂਟੇ ਬੀਜ ਦਿਆਂਗੇ, ਟਮਾਟਰ ਬੀਜ ਦਿਆਂਗੇ, ਹੋਰ ਪਾਲਕ ਮੇਥੀ ਲਾਉਣੇ, ਉਸ ਤਰ੍ਹਾਂ ਤੁਹਾਨੂੰ ਦਿਖਾਉਣਾ ਬੂਟੇ ਮੈਂ। ਜਿਹੜਾ ਤੁਸੀਂ ਆਹ ਬੂਟਾ ਦੇਖ ਰਹੇ ਹੋ, ਇਹ ਇਨਸੂਲਿਨ ਦਾ ਬੂਟਾ। ਜਿਹਨੂੰ ਸ਼ੂਗਰ ਦੀ ਪ੍ਰੋਬਲਮ ਆ ਤਾਂ ਸ਼ੂਗਰ ਵਾਸਤੇ ਬਹੁਤ ਰਾਮ ਰਾਮਬਾਗ ਆ ਚੀਜ਼, ਜੜੀ ਬੂਟੀ ਆ ਇਹ।
ਰਸ ਰਸ ਰੋਜ਼ਮੈਰੀ।
ਇਹ ਹੈਗਾ ਰੋਜ਼ਮੈਰੀ, ਇਹ ਬਹੁਤ ਘੈਂਟ ਚੀਜ਼ ਆ। ਹੋ ਗਿਆ ਬਸ।
ਓਡੋਮੋਸ ਜਿਹੜੀ ਉਹ ਹੁੰਦੀ ਆ ਮੱਛਰਾਂ ਤੋਂ।
ਮੱਛਰ ਤੋਂ।
ਹਾਂਜੀ।
ਆਹ ਹੈਗੀ ਜੀ ਓਡੋਮੋਸ, ਜਿਹਦੇ ਆਪਾਂ ਮੱਛਰ ਤੋਂ ਲਾਉਣੇ ਹੁੰਦੇ ਆ ਭਜਾਉਣ ਵਾਸਤੇ।
ਓਡੋ।
ਭਾਈ ਪੌਜ਼ ਕਰ ਲੱਗਾ। ਆਹ ਹੈਗੀ ਆ ਅਜਵਾਇਣ। ਤੁਸੀਂ ਦੇਖੋ ਬੂਟਾ ਕਿੰਨਾ ਕਿੰਨਾ ਘੈਂਟ ਬੂਟਾ ਅਜਵਾਇਣ ਦਾ। ਅਜਵਾਇਣ, ਹਾਂ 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 ਹਾਂ, ਸਮੋਸਿਆਂ ਚ ਪਾਉਣੇ ਆਪਾਂ ਇਹਨੂੰ। ਕਰੀ ਵੀ ਹੈ?
ਹਾਂਜੀ।
ਚੱਲ ਰਹੀ ਹੈ। ਬਹੁਤ ਸਮੈਲ ਆ ਰਹੀ ਹੈ ਅਜਵਾਇਣ ਦੀ। ਇਹ ਜਿਹੜੀ ਆਪਾਂ ਸਮੋਸਿਆਂ ਦੇ ਵਿੱਚ, ਮਟਰਾਂ ਦੇ ਵਿੱਚ ਉਹ ਰਗੜ ਕੇ ਪਾਉਣੇ ਹੁੰਦੇ ਆ ਨਾ, ਉਹ ਚੀਜ਼ ਹੈ ਇਹ। ਕਰ ਲਓ, ਬਹੁਤ ਘੈਂਟ ਸੁਗੰਧ ਹੈ ਇਹਦੀ। ਤੁਸੀਂ ਚਾਹ ਦੇ ਵਿੱਚ ਪੱਤੇ ਦੇ ਪਾ ਸਕਦੇ ਹੋਗੇ। ਆਹ ਭਰਾ ਹੈਗੀ ਹਿੰਗ, ਬਹੁਤ ਘੈਂਟ ਖੁਸ਼ਬੂ ਹੈ ਇਹਦੀ ਵੀ। ਹੋਰ ਪਰ ਕੀ ਆ? ਹਾਂ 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 ਹਾਂ, ਆਹ ਭਰਾ ਹੈਗਾ ਲੌਂਗ, ਪਾਈਪਰ ਬੋਲਦੇ ਨੇ ਬਾਹਰ ਕੋ। ਬੜੀ ਤਗੜੀ ਸਮੈਲ ਆ ਭਰਾ ਇਹਦੀ ਯਾਰ ਲੌਂਗਾਂ ਦੀ। ਕਾਹਨੂੰ ਬਹੁਤ। ਆਹ ਹੈਗੀ ਦਾਲਚੀਨੀ ਜੀ, ਜਿਹੜੀ ਆਪਾਂ ਚੌਲ ਵਗੈਰਾ ਚ ਪਾਉਣੇ ਹੈਗੇ।